ਮੰਦਲ ਵੱਲੋਂ ਸਾਡੇ ਸਿਆ ਭਾਨਾ ਦਾ ਆਪਾਂ ਜਿਹੜਾ ਨਾਪਾ ਜਿਹੜਾ ਆਪਾਂ ਦੇ ਸਹਿਯੋਗ ਦੇ ਨਾਲ ਆਪਾਂ ਕੀ ਆਰਾਮ ਰਾਜੇ ਦੀ ਜਨੀਬ ਰੱਖੀ ਜਾ ਰਹੀ ਹੈ ਬਹੁਤ ਸ਼ੁਕਰੀਆ ਅੱਜ ਆਪਾਂ ਕੀ ਜਮੇ ਦੀਵਾਲੀ ਹੈ ਉਸ ਤੇਰਾ ਨਹੀਂ ਫੀਲਿੰਗ ਸਭ ਨੂੰ ਆ ਰਹੀ ਸਾਡੇ ਅੱਜ ਦੇ ਮੁਖ ਹੋਏ ਮਾਨ ਉਮਰਿਆ ਚੰਦਾ ਲੱਤੀ ਜੀ ਆਪਾਂ ਅਗਲੀ ਪੂਰੀ ਪ੍ਰਕਿਰਤੀ ਵੀ ਹੋ ਰਹੀ ਹੋਏਗੀ ਕੀ ਅੱਜ ਇਹਨਾਂ ਸ਼ੁਭ ਕਾਰੀਏ ਸਰਬੰਦਰ ਸਿੰਘ ਜੀ ਵੀਰ ਯੋਧੇ ਦੇ ਵਿੱਚ ਜੀ ਰਾਮ ਜੀ ਦਾ ਹੋਇਆ ਬਹੁਤ ਵਧੀਆ ਹੋਇਆ ਬਹੁਤ ਸ਼ੁਭ ਮੇਹਾ ਬਾਸ ਸੀਏ ਮੌਂਟਾਬੂ ਤੋਂ ਵੀ ਯੋਧੇ ਦੇ ਵਿੱਚ ਜੀ ਪਹੁੰਚੇ ਹੋਏ ਨੇ ਜਿਹੜੇ ਸਾਡੇ ਉੱਪਰ ਹੈੱਡ ਚੀਫ ਨੇ ਬਹੁਤ ਬਹੁਤ ਜੀ ਬਹੁਤ ਦਿਲ ਤੋਂ ਖੁਸ਼ ਹਾਂ ਸਭ ਨੂੰ ਪਰਮਾਤਮਾ ਦਾ ਸ਼੍ਰੀ ਰਾਮ ਚੰਦਰ ਜੀ ਦਾ ਰੱਬ ਦਾ ਸਾਡੇ ਸਭ ਦੇ ਉੱਪਰ ਸਿਰ ਤੇ ਹੱਥ ਬਣਿਆ ਰੱਖੇ ਜਿਵੇਂ ਆਪਾਂ ਕਹ ਲਈਏ ਆਪਾਂ ਕਨੇ ਰਾਮ ਮਨਾ ਰਮਨ ਕਰਨ ਵਾਲੇ ਹਰ ਆਤਮਾ ਦੇ ਅੰਦਰ ਉਹ ਅੰਦਰ ਸਿਲ ਤੋਂ ਖੁਸ਼ੀ ਹੋ ਰਹੀ ਹੈ ਸਾਰੇ ਸਜੇ ਕਰ ਰਹੀਆਂ ਨੇ ਆਪਾਂ ਹੁਣ ਆਪਾਂ ਨਾਮ ਜੀ ਦਾ ਜਿਸ ਸਥਾਪਨਾ ਕੀਤੀ ਹੈ ਇਹ ਕਿਤਾ ਤਾਂ ਆਪਾਂ ਵੀ ਦਿਲ ਤੋਂ ਸਾਰਿਆਂ ਨੂੰ ਇਹ ਹੋਣਾ ਚਾਹੀਦਾ ਕਿ ਇਸ ਵੀ ਨਾਮ ਜੀ ਜਿਹਨੇ ਜੋ ਪਸੰਦ ਨੇ ਉਹਨਾਂ ਤੇ ਚੱਲ ਕੇ ਉਹਨਾਂ ਦਾ ਨਾਮ ਰੌਸ਼ਨ ਕਰੀਏ 100 ਸਾਲ ਦਾ ਇੰਤਜ਼ਾਰ ਇਹ ਸਮਾਪਤਾ ਖਤਮ ਹੋਇਆ ਹੈ ਅੱਜ ਭਗਵਾਨ ਰਾਮ ਦੀ ਪ੍ਰਣ ਪ੍ਰਣ ਸਿਸ਼ਟਾ ਸਮਾਰੋਹ ਸੰਜਲ ਜੀ ਜੀ ਦਾ ਹੋਇਆ ਪੂਰਾ ਗਿਆ ਹੈ ਸੋ ਇਹ ਸਾਰਾ ਨਾਪਾ ਨਿਵਾਸੀ ਅੱਜ ਬੜੇ ਉਤਸ਼ਾਹ ਨਾਲ ਇਹ ਦਿਨ ਮਨਾ ਰਹੇ ਨੇ ਅੱਜ ਸਾਰੇ ਬਜ਼ਾਰਾਂ ਦੇ ਵਿੱਚ ਜਿੱਥੇ ਅੱਤ ਸਵਾਜੀ ਦਾ ਲੜੀਆਂ ਦਾ ਲਾਈਟਾਂ ਦਾ ਪ੍ਰਬੰਧ ਕੀਤਾ ਗਿਆ ਉਹ ਕਿਸਨਾ ਸੇਵਾ ਮੰਡਲ ਵੱਲੋਂ ਯਾਤਰਾ ਪੁਰੇ ਤੋਂ ਮਹਾਰਾਜਾ ਕ੍ਰਿਸ਼ਨਪਰਕ ਤੋਂ ਲੈ ਕੇ ਸਾਰੇ ਸ਼ਹਿਰ ਵਿੱਚੋਂ ਹੁੰਦੀ ਹੋਈ ਉੱਥੇ ਪਹੁੰਚੇਗੀ ਸੋ ਬਹੁਤ ਬਹੁਤ ਮੁਬਾਰਕਾਂ ਇਹ ਨਾਪਾ ਨਿਵਾਸੀ ਨੇ ਰਾਗਨਰਮੀਆਂ ਲੱਖ ਲੱਖ ਵਧਾਈਆਂ ਅੱਜ ਬਹੁਤ ਹੀ ਉਤਸ਼ਾਹ ਭਰਿਆ ਦਿਨ ਹੈ ਅੱਜ ਸਵੇਰ ਤੋਂ ਹੀ ਰਾਮ ਨਰਾਇਣ ਜੀ ਦੀ ਥਾਣਾ ਦਿਵਸ ਦੇ ਉੱਪਰ ਬਹੁਤ ਵੱਡੇ ਪ੍ਰੋਗਰਾਮ ਕੀਤੇ ਜਾ ਰਹੇ ਨੇ ਜਗਾ ਜਗਾ ਸ਼ਹਿਰ ਦੇ ਵਿੱਚ ਲੰਗਰ ਚਲਾਇਆ ਜਾ ਰਹੇ ਨੇ ਔਰ ਇੰਨਾ ਉਤਸ਼ਾਹ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਿਆ ਅੱਜ ਤੁਸੀਂ ਦੇਖ ਸਕਦੇ ਹੋਰੇ ਦਾ ਮਾਹੌਲ ਵੀ ਦੇਖ ਸਕਦੇ ਹੋ ਹੁਣ ਯਾਤਰਾ ਨਿਕਲਨੀ ਹੈ ਪੂਰੇ ਕਿਸ ਤਰ੍ਹਾਂ ਪਹੁੰਚੇ ਹੋਏ ਨੇ ਲੋਕ ਲੋਕਾਂ ਦੇ ਵਿੱਚ ਉਤਸ਼ਾਹ ਵਿਦੇਸ਼ਾਂ ਦੇ ਵਿੱਚ ਉਤਸ਼ਾਹ ਬਹੁਤ ਜ਼ਿਆਦਾ ਵਧਿਆ ਹੈ ਬਹੁਤ ਬਹੁਤ ਸ਼੍ਰੀ ਰਾਮ ਸਾਰੇ ਨਗਰ ਵਾਸੀਆਂ ਨੂੰ ਜੈ ਜੈ ਸ਼੍ਰੀ ਰਾਮ ਪਾਰ ਤੋਂ ਤ੍ਰੇਤਾ ਯੁਗ ਆਨਸ਼ੀਰਾਮ ਜੀ ਦੀ ਜੈ ਜੈਕਾਰ ਚੱਲ ਰਹੀ ਹੈ ਤੇ ਮੇਰੀ ਬੇਨਤੀ ਹੈ ਕਿ ਨਿਸ਼ਾਨ ਲੈਂਚਾ ਪੂਰੀ ਸ੍ਰੀ ਰਾਮ ਚੰਲੇ ਦਾ ਯੁਗ ਦੇ ਮੰਗੂ ਹੀ ਅੱਜ ਦਰਸ਼ਨ ਕਰਾਂ ਜੈ ਜੈ ਨਿਸ਼ਾਨ ਅਕਰ ਸਿੰਘ ਪਾਰ ਦੀਆਂ ਸਾਰੇ ਨਗਰ ਵਾਸੀਆਂ ਨੂੰ ਜੈ ਜੈ ਜਗਨਾਰ ਜੀ ਵਰਮਾ ਜੀ ਭਗਵਾਨ ਦਾ ਜੀ ਦਾ ਪ੍ਰਤੀਜ ਜੀ ਸਾਰੇ ਜੀ ਸਾਰਿਆਂ ਦਾ ਮੈਂ ਇੱਥੇ ਪਹੁੰਚੋ ਆਲਾਮ ਜੀ ਦੇ ਪ੍ਰਸੰਸਕਾਂ ਨੂੰ ਲੱਖ ਲੱਖ ਵਧਾਈ ਹੋਵੇ ਤੇ ਭਗਵਾਨ ਸ਼੍ਰੀ ਰਾਮ ਹਮੇਸ਼ਾ ਆਪਣਾ ਮਿਹਰ ਪਰ ਜਿਹੜਾ ਹੱਥ ਹੈ ਤੁਹਾਡੇ ਸਾਰੇ ਦੇ ਉੱਤੇ ਬਣਾਈ ਰੱਖੋ ਤੁਸੀਂ ਸਾਰੇ ਚਿਪਸਣ ਸੰਦੇ ਗਰੁੱਪ ਵੱਲੋਂ ਵੀ ਅਲਟ ਸੁਪਰੀਮ ਕੰਪਨੀ ਕਰਨਾ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਸਰੇ ਮੇਲ ਗੁੱਪਾ ਜੀ ਜਿਹੜਾ ਕਾਰਜਾਹਾਰ ਸਾਨੂੰ ਸ਼੍ਰੀ ਪ੍ਰਤਾਪ ਚੰਦ ਜੀ ਬਖਤਾ ਉਹ ਵੀ ਸਾਡੇ ਵਿਚਕਾਰ ਨੇ ਉਹਨਾਂ ਦਾ ਵੀ ਇੱਥੇ ਪਹੁੰਚ ਰਹੇ ਜੀ ਆਨੂੰ ਝੂਠੀ ਕਰ ਰਹੇ ਨੇ ਪਰ ਜਿਹੜੇ ਲੋਕ ਨੇ ਉਹ ਸਾਰੇ ਇਕੱਠੇ ਹੋਏ ਹੋਏ ਨੇ ਅੱਜ ਸ਼ਹਿਰ ਦੇ ਵਿੱਚ ਸਾਰੇ ਧਰਮਾਂ ਦੇ ਜਿਹੜੇ ਲੋਕ ਨੇ ਵਰਗਾ ਦੇ ਲੋਕ ਇਕੱਠੇ ਨੇ ਤੇ ਜਗ੍ਹਾ ਜਗ੍ਹਾ ਲੰਗਰ ਲੱਗੇ ਹੋਏ ਆ ਪਹਿਲਾਂ ਬਾਸੋਂ ਦੇ ਵਿੱਚ ਵੀ ਵਿਧਾਨ ਸਵਾਲ ਕਾ ਨਾਪਦਾਈ ਬਲਾਕ ਉੱਥੇ ਬਹੁਤ ਵੱਡਾ ਜਿਹੜਾ ਸਮਾਗਮ ਆ ਧਾਰਮਿਕ ਹੋਇਆ ਤੇ ਹੁਣ ਵੀ ਅੱਜ ਦੇ ਪ੍ਰੋਗਰਾਮ ਸੋਪਾ ਯਾਤਰਾ ਦੇ ਵਿੱਚ ਸਾਰੇ ਸਾਰੀ ਸੋਸਤੋ ਬਣਾ ਸਨੂਸ਼ੋਰ ਅਮਰਨਾਥ ਅਗਰਵਾਰ ਸਵਾਲ ਨਾਪਾ ਸਾਰਿਆਂ ਦੇ ਸ਼੍ਰੀ ਸੋਹਣ ਦੇ ਮੰਦਿਰ ਫਰਸ ਕੋਲ ਨੇ ਸ਼੍ਰੀ ਰਾਮ ਦੇ ਜਿਹੜੇ ਜੈਕਾਰੇ ਨਾਲ ਜਪੂਰੇ ਭਾਰਤ ਦੇਸ਼ ਦੇ ਵਿੱਚ ਇਨੀ ਵਿਦੇਸ਼ਾਂ ਦੇ ਵਿੱਚ ਨਾਬਾ ਮਾਤਾ ਰਾਮੇ ਮੰਦਿਰ ਪਿੱਛੇ ਵੋਟ ਰਾਵਾਂ ਦੇ ਸ਼੍ਰੀ ਪਰਿਵਾਰ ਜਗਾ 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 ਭਗਵਾਨ ਸ਼੍ਰੀ ਨਾਬਾ ਨਾਮੋ ਲਿਆ ਜਾ ਰਹੇ ਹੈ ਜੀ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਪਤਾ ਜਦੋਂ ਜਿਹੜਾ ਬਹੁਤ ਹੀ ਜਿਹੜਾ ਆਪਣਾ ਵੱਡਾ ਦਿਨ ਤੇ ਇੰਪੋਰਟੈਂਟ ਦੇ ਨਾਲ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਨਾਕਾਬੰਦੀ ਕੀਤੀ ਜਾ ਜੋਾ ਜੋਣਾ ਜਿੰਨ 7 ਸਵੇਰ ਕਰ ਨਿਕਲੀ ਆ ਉਹਦੇ ਅੱਗੇ ਸੈਂਟਰ ਵਿੱਚ ਬੈਕ ਸਾਈਡ ਤੇ ਜੀ ਪ੍ਰੋਪਰ ਮੋਰਸਲਾ ਹੀ ਆ ਪ੍ਰਾਇਮ ਦਾ ਪੂਰਾ ਜੀ ਪ੍ਰੋਪਰ ਬੰਨ ਕੇ ਸਾਇਆ ਤੇ ਨਾਕਾਬੰਦੀ ਕਰਕੇ ਵੀ ਜਿਹੜੇ ਜੈ ਸਿੰਘ ਜੈਸਾਨ ਨੂੰ ਮਾੜਾ ਬਣਾਦਾ ਮਾੜਾ ਅਨਸਰ ਜਿੱਦਾਂ ਨਹੀਂ ਘਟਨਾ ਨਾ ਦੇਵੇ ਮੈਂ ਆਪਣੇ ਲੋਕਾਂ ਨੂੰ ਇਹ ਫੀਡ ਕਰਨਾ ਸ਼ਹਿਰ ਵਾਸੀ ਨੂੰ ਬਹੁਤ ਸਾਰੀ ਸੰਗਤ ਨੂੰ ਮੇਰੀ ਬੇਨਤੀ ਹੈ ਜੀ ਜੈ ਸਿੰਘ ਜੈਸਾਨ ਜੰਪੀ ਦੇ ਮਹਿਮਨ ਸਰਦਾਰ ਮੁਤਾਬਕ ਜਿਹੜਾ ਪ੍ਰੋਗਰਾਮ ਦੱਸੇ ਮਰਦਸ਼ ਦੇ ਵੀ ਗਏ ਜਿਹੋ ਜਿਹੋ ਜਿਹਾ ਕਿ ਜਵਾਨੀ ਸਰਕਾਰ ਉਹਦੀ ਪ੍ਰੋਬਲਮ ਨੂੰ ਹੱਲ ਕਰਾਂਗੇ ਤੇ ਅਸੀਂ ਹਰ ਟਾਈਮ ਇਹਨਾਂ ਦੇ ਕੋਈ ਆਪਣਾ ਸਾਡੇ ਉਹ ਸੰਸਥਾ ਹੈਗੀ ਹੈ ਜਿਸ ਦਾ ਸੇਵਾ ਮੰਡਲ ਵਾਲੇ ਦੀਆਂ ਮੀਟਿੰਗਾਂ ਵਿੱਚ ਕਿੰਤੀਆਂ ਨਾਲ ਉਹਨਾਂ ਨੂੰ ਪੂਰਾ ਕਵਰਟ ਕਰ ਰਹੇ ਹਾਂ ਜਦੋਂ ਵੀ ਤੁਹਾਨੂੰ ਕੋਈ ਪ੍ਰੋਬਲਮ ਹੋਵੇ ਜਿਹੜੇ ਭਾਰਤਾਂ ਨੂੰ ਸਹਿਰਬਾਸੇ ਜਨਦੀਆਂ ਲੱਖ ਲੱਖ ਵਧਾਈਆਂ ਦਿੰਦਾ ਕਿ ਲੰਮੇ ਸਮੇਂ ਤੋਂ ਜਿਹੜੀਆਂ ਭਾਖਰੀਆਂ ਦਾਸਾਂ ਦੀ ਤੁਹਾਨੂੰ ਅੱਜ ਦੁਨੀਆ ਹੋਈਆਂ ਨੇ ਤੇ ਰਾਮ ਸਰਵਣ ਦੇ ਹਮਤਿਏ ਦੇਸ਼ਵਾਸੀਆਂ ਦੇ ਮੇਰੇ ਤੋਂ ਬੜਾ ਬਧਾਈਆਂ ਤੇ ਮੈਂ ਅਰਦਾਸ ਕਰਦਾ ਪੇਪਰ ਰਾਜ ਦੇ ਫੈਸਲੇ ਕਹਿੰਦੇ ਇਸ ਲਈ ਸਿਰਫ ਰਾਹ ਦੀ ਤੇ ਸ਼ਾਂਤੀ ਰੱਖਣਾ ਅਤੇ ਆਪਸੀ ਪੈਂਚਾਦ ਨੂੰ ਸਦਾ ਲਈ ਬਣਾਈ ਰੱਖੀ